ਆਹ ਦੇਖੋ, ਆਹ ਵਾ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ। ਚੱਪਲ ਨਾ ਪਾ ਕੇ ਆਈ, ਅੰਦਰ ਤੁਹਾਨੂੰ ਫੋਟੋਆਂ ਵੀ ਦਿਖਾਊਂਗਾ। ਉਹਦਾ ਮੁੰਡਾ ਤਾਂ ਨਹੀਂ ਗੇੜਾ ਮਾਰਦਾ ਚਮਕੀਲੇ ਦਾ?
ਉਹ ਮੈਂ ਟੁੱਟਿਆ ਇਹਨਾਂ ਨਾਲੋਂ।
ਅੱਛਾ, ਉਹ ਟੁੱਟ ਗਿਆ ਇਹਨਾਂ ਨਾਲ।
ਟੁੱਟ ਗਿਆ।
ਉਹਨੇ ਅੱਡ ਮੇਲਾ ਕਰ ਲਿਆ ਉਹਦੇ ਮੁੰਡੇ ਨੇ?
ਹਾਂ, ਮੈਂ ਵੇਲਾ ਹੁਣ ਅੱਡ ਲਾਇਆ ਸੀ ਹੁਣ ਆਪਦਾ 21 ਜੁਲਾਈ ਨੂੰ।
ਅੱਛਾ।
21 ਜੁਲਾਈ ਨੂੰ ਅੱਡ ਲਾਇਆ ਉਹਨੇ।
ਕਿੱਥੇ ਲਾਉਂਦਾ, ਕਿੱਥੇ ਹੁੰਦਾ ਉਹ?
ਉਹ ਜਮਾਲਪੁਰ। ਹੈ ਪੁਲਿਸ ਵਾਲੇ ਵੀ ਆਏ ਮੇਰੇ ਕੋਲ।
ਹਾਂ।
ਕਹਿੰਦੇ ਬਾਬਾ ਇੱਥੇ ਜੇ ਫੜ ਲਿਆ ਨਾ, ਦੇਖਦੇ ਆ ਪਹਿਲਾਂ ਤੈਨੂੰ ਫੜਨਾ।
Welcome back to my channel friends. ਅੱਜ ਨਾ ਮੈਂ ਤੁਹਾਨੂੰ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ ਲੈ ਕੇ ਜਾਊਂਗਾ ਤੇ ਅੰਦਰ ਫੋਟੋਆਂ ਵਗੈਰਾ ਵੀ ਲੱਗੀਆਂ ਹੋਈਆਂ ਨੇ, ਤੁਹਾਨੂੰ ਸਾਰੀ ਸਮਾਧ ਵੀ ਦਿਖਾਊਂਗਾ ਤੇ ਹੈਗੀ ਵੀ ਕਿੱਥੇ ਆ ਉਹਦੀ ਵੀ ਡਿਟੇਲ ਦੱਸੂੰਗਾ। ਤੁਸੀਂ ਹੈ ਨਾ ਫਰੈਂਡਸ ਪੂਰੀ ਵੀਡੀਓ ਜ਼ਰੂਰ ਦੇਖਣਾ। ਚਲੋ ਚੱਲਦੇ ਹਾਂ ਤੁਹਾਨੂੰ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ ਤੇ ਲੈ ਕੇ। ਆਹ ਦੇਖੋ, ਆਹ ਵਾ ਅਮਰ ਸਿੰਘ ਚਮਕੀਲਾ ਜੀ ਦੀ ਸਮਾਧ। ਚੱਪਲ ਨਾ ਪਾ ਕੇ ਆਈ, ਅੰਦਰ ਤੁਹਾਨੂੰ ਫੋਟੋਆਂ ਵੀ ਦਿਖਾਊਂਗਾ। ਚੱਪਲ ਨਾ ਪਾਈ। ਚਲੋ ਆਓ ਤੁਹਾਨੂੰ ਨਾ ਅੰਦਰੋਂ ਫੋਟੋਆਂ ਦਿਖਾਉਣਾ ਵਾ। ਅਮਰ ਸਿੰਘ ਚਮਕੀਲਾ ਜੀ ਦੀਆਂ ਬਹੁਤ ਪੁਰਾਣੀਆਂ ਪੁਰਾਣੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਇਹ ਉਸ ਟਾਈਮ ਅਖਾੜੇ ਦੀਆਂ ਫੋਟੋਆਂ ਨੇ, ਉਹਨਾਂ ਦੇ ਬਹੁਤ ਅਖਾੜੇ ਲੱਗੇ ਹੋਏ ਸੀਗੇ, ਪੁਰਾਣੇ ਪਿੰਡਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਮੇਹਰ ਮਿੱਤਰ ਦੀ ਵੀ ਹੈ ਨਾ ਅਮਰ ਸਿੰਘ ਚਮਕੀਲਾ ਜੀ ਨਾਲ ਫੋਟੋ ਲੱਗੀ ਹੋਈ ਆ, ਉਹ ਵੀ ਤੁਹਾਨੂੰ ਮੈਂ ਦਿਖਾਊਂਗਾ। ਆਹ ਦੇਖੋ, ਆਹ ਮੇਹਰ ਮਿੱਤਰ ਨਾਲ ਵੀ ਫੋਟੋ ਸੀਗੀ ਉਹਨਾਂ ਦੀ। ਇਹ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੋਨਾਂ ਦੀਆਂ ਬਹੁਤ ਜ਼ਿਆਦਾ ਫੋਟੋਆਂ ਲੱਗੀਆਂ ਹੋਈਆਂ ਨੇ। ਇੱਕ ਵਾਰੀ ਹੈ ਨਾ ਜ਼ਰੂਰ ਆ ਕੇ ਇੱਥੇ ਫੋਟੋਆਂ ਵੀ ਦੇਖਣ ਵਾਲੀਆਂ ਨੇ। ਹਰ ਸਾਲ ਇੱਥੇ 8 ਮਾਰਚ ਨੂੰ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਮਨਾਈ ਜਾਂਦੀ ਆ। ਮੈਂ ਬਰਸੀ ਦੀਆਂ ਵੀ ਬਹੁਤ ਵੀਡੀਓ ਬਣਾਈਆਂ ਹੋਈਆਂ ਨੇ। ਜੇਕਰ ਤੁਸੀਂ ਹੈ ਨਾ ਬਰਸੀ ਦੀਆਂ ਵੀਡੀਓ ਦੇਖਣੀਆਂ ਨੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਵੀਡੀਓ ਦੇ ਲਾਸਟ ਦੇ ਉੱਪਰ ਵੀਡੀਓ ਦਾ ਲਿੰਕ ਆਊਗਾ ਅਮਰ ਸਿੰਘ ਚਮਕੀਲਾ ਜੀ ਦੀਆਂ ਬਰਸੀਆਂ ਦਾ, ਤੁਸੀਂ ਬਰਸੀ ਵਾਲੀਆਂ ਵੀਡੀਓ ਵੀ ਦੇਖ ਸਕਦੇ ਹੋ। ਆਹ ਦੇਖੋ, ਜੋ ਇੱਥੇ ਬੰਦਾ ਸਮਾਧ ਤੇ ਹੁੰਦਾ ਵਾ ਉਹਨਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਕੋਲੋਂ ਪੁਰਾਣੇ ਸਮੇਂ ਦੀਆਂ ਅਮਰ ਸਿੰਘ ਚਮਕੀਲਾ ਜੀ ਦੀਆਂ ਕੁਛ ਯਾਦਾਂ ਤਾਜ਼ਾ ਕਰਾਂਗੇ। ਉਹ ਹੁਣੇ ਬਾਹਰ ਬੈਠੇ ਨੇ, ਮੈਂ ਉਹਨਾਂ ਨੂੰ ਬਿਠਾ ਕੇ ਆਇਆ ਸੀਗਾ। ਮੈਂ ਕਿਹਾ ਚਲੋ ਕੁਛ ਹੈ ਨਾ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਬਾਹਰ ਜਾ ਕੇ ਗੱਲ ਕਰਦੇ ਹਾਂ ਤੇ ਉਹਨਾਂ ਦੀਆਂ ਪੁਰਾਣੀਆਂ ਕੁਛ ਯਾਦਾਂ ਨੂੰ ਫੇਰ ਦੁਬਾਰਾ ਤਾਜ਼ਾ ਕਰਦੇ ਹਾਂ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਕਮੈਂਟ ਕਰਕੇ ਦੱਸਣਾ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਚਲੋ ਆਓ ਆਪਾਂ ਇੱਥੇ ਜੋ ਸਮਾਧ ਤੇ ਹੁੰਦੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਪੁਰਾਣੇ ਸਮੇਂ ਦੀ। ਉਹਦਾ ਮੁੰਡਾ ਤਾਂ ਨਹੀਂ ਗੇੜਾ ਮਾਰਦਾ ਚਮਕੀਲੇ ਦਾ?
ਉਹ ਮੈਂ ਟੁੱਟਿਆ ਇਹਨਾਂ ਨਾਲੋਂ।
ਅੱਛਾ, ਉਹ ਟੁੱਟ ਗਿਆ ਇਹਨਾਂ ਨਾਲ।
ਟੁੱਟ ਗਿਆ।
ਉਹਨੇ ਅੱਡ ਮੇਲਾ ਕਰ ਲਿਆ ਉਹਦੇ ਮੁੰਡੇ ਨੇ?
ਹਾਂ, ਮੈਂ ਵੇਲਾ ਹੁਣ ਅੱਡ ਲਾਇਆ ਸੀ ਹੁਣ ਆਪਦਾ 21 ਜੁਲਾਈ ਨੂੰ।
ਅੱਛਾ,
21 ਜੁਲਾਈ ਨੂੰ ਆਰਡਰ ਲਾਇਆ ਉਹਨੇ।
ਕਿੱਥੇ ਲਾਉਂਦਾ, ਕਿੱਥੇ ਹੁੰਦਾ ਉਹ?
ਉਹ ਜਮਾਲਪੁਰ।
ਉਹ ਆਪਦੇ ਉੱਥੇ ਹੀ ਘਰ ਕੋਲੇ, ਪਰ ਅਸਲੀ ਤਾਂ ਉਰੇ ਹੀ ਆ।
ਹਾਂਜੀ ਹਾਂਜੀ ਹਾਂਜੀ। ਅਸਲੀ ਤਾਂ ਦੋਨੇ ਜੀ ਠੀਕ ਹੈ ਜੀ, ਉਹ ਆਪਦੀ ਮਾਂ ਦੀ ਕਰਕੇ ਲਾਉਂਦਾ।
ਹੂੰ
ਇਹ ਬਈ ਇਹਦਾ ਘੱਟ ਬਣਦੀ ਆ।
ਹੂੰ। ਅੱਛਾ ਅੱਛਾ, ਨਹੀਂ ਠੀਕ ਆ। ਉਹ ਆਪਦਾ ਅੱਡ ਮੇਲਾ ਕਰ ਲਿਆ, ਪਰ ਆਉਂਦਾ ਉਰੇ ਵੀ ਹੁੰਦਾ ਹਨਾ ਮੇਲੇ ਤੇ ਮੁੰਡਾ ਤਾਂ
ਮੇਲੇ ਤੇ ਪਾਉਂਦਾ 10, 15, 20 ਮਿੰਟ ਹੀ।
ਬਾ ਗੇੜਾ ਕੱਢਣ।
ਬਸ ਮੱਥਾ ਟੇਕ ਕੇ ਤੁਰ ਜਾਂਦਾ।
ਹੈਂ?
ਅੱਜ ਬਹੁਤ ਡਾਊਨ ਆ ਮੈਂ।
ਡੌਨ ਕੀ ਹੋ ਗਿਆ?
ਅੱਜ ਕਈ ਦਿਨ ਬੁਖਾਰ ਚੜ੍ਹਦੇ ਨੂੰ।
ਹਾਂ।
ਉਹ ਪਰਸੋਂ ਦਾ ਮੈਂ ਰਿਹਾ, ਪਰਸੋਂ ਦਾ ਹੋ ਗਿਆ, ਬਾਅਦ ਫਰਕ ਪੈ ਗਿਆ।
ਹੂੰ। ਲਾਈ ਨਹੀਂ ਘੁੱਟ?
ਮੈਂ ਲਾਉਣੀ ਅੱਜ, ਮੈਂ ਤਾਂ ਹੀ ਤੁਹਾਨੂੰ ਕਿਹਾ।
ਅੱਛਾ, ਹਾਲੇ ਲਾਈ ਨਹੀਂ ਹੈਗੀ।
ਨਹੀਂ ਲਾਈ ਨਹੀਂ ਲਗਾ।
ਵੋਟਾਂ ਵਾਲੇ ਤਾਂ ਫਿਰਦੇ ਆ।
ਮੈਂ ਵੋਟਾਂ ਵਾਲੇ ਉਹ ਹੈ ਗਲਤ ਆ।
ਉਹ ਗਲਤ ਨੇ?
ਉਹ ਮੈਂ ਪੀ ਕੇ ਖੁਸ਼ ਨਹੀਂ ਇੱਕ ਵਾਰੀ ਉਹ ਪਰਸੋਂ ਮੈਨੂੰ ਕਹਿੰਦਾ ਲਾਲਾ ਕੋਲ 2 ਘੰਟੇ ਬੈਠੇ ਰਹੇ ਉੱਥੇ, ਮੇਰੇ ਕੱਖ ਨਹੀਂ।
ਅੱਛਾ, ਨਹੀਂ ਠੀਕ ਆ।
ਫਿਰ ਮੈਂ ਗਿਆ ਹੀ ਨਹੀਂ।
ਤੁਹਾਡੇ ਇੱਥੇ ਵੋਟਾਂ ਦਾ ਕਿਹਦਾ ਜ਼ੋਰ ਆ?
ਵੋਟਾਂ ਸਾਡੇ ਇੱਕ ਤਾਂ ਝਾੜੂ ਦਾ ਵੱਧ ਆ, ਝਾੜੂ ਦਾ ਅਤੇ ਇੱਕ ਪੰਜੇ ਦਾ।
ਝਾੜੂ ਦਾ। ਝਾੜੂ ਔਰ ਪੰਜੇ ਦਾ, ਇਹਨਾਂ ਦੋਹਾਂ ਦਾ ਹੀ ਜ਼ੋਰ ਕਹਿੰਦੇ ਆ।
ਹਾਂ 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 ਜੀ ਹਾਂ ਜੀ।
ਹੂੰ
ਉਹਦਾ ਅਕਾਲੀ ਦਾ ਵੀ ਜ਼ੋਰ ਹੋ ਸਕਦਾ।
ਹੂੰ, ਹੋ ਸਕਦਾ, ਬਾਕੀ ਕੁਝ ਪਤਾ ਨਹੀਂ, ਕਹਿ ਨਹੀਂ ਸਕਦੇ।
ਹਾਂਜੀ। ਬਾਕੀ ਭਾਈ ਦੁਨੀਆ ਬਦਲ ਜਾਂਦੀ ਆ, ਕਦੇ ਮਿੰਟ ਇੱਕ ਉਹ ਹੁੰਦੀ ਆ, ਕੀ ਹੁੰਦੀ, ਇੱਕ ਮਿੰਟ 'ਚ ਬਦਲ ਜਾਂਦੀ ਆ।
ਹੂੰ, ਜਦੋਂ ਮੈਂ ਤਾਂ ਇੱਥੋਂ ਹੀ ਆ, ਤੇ ਜਦੋਂ ਹਨਾ ਚਮਕੀਲਾ ਸੀ ਉਦੋਂ ਤਾਂ ਸਰਪੰਚ ਹੁੰਦੇ ਸੀਗੇ ਇੱਥੇ।
ਆਪਾਂ ਕਿੱਥੋਂ ਆਏ ਜੀ ਆਪਾਂ? ਅੱਛਾ ਜੀ, ਠੀਕ ਹੈ ਜੀ। ਹਾਂ, ਜ਼ਿਆਦਾ ਸਰਪੰਚੀ ਤਾਂ ਹੋਣਾ ਹੀ ਆ। ਆਹ ਵੋਟਾਂ ਇਹ ਚਾਰ ਚਾਹੀਆਂ ਨੇ।
ਅੱਛਾ, ਹੁਣ ਆਈਆਂ ਨੇ।
ਹਾਂ, ਚਾਰ ਚ ਮੈਂ 20 ਸਾਲ ਹੋ ਗਏ।
ਹਾਂ, 20 20 ਸਾਲ ਹੋ ਗਏ।
ਹਾਂ, ਉਹ ਮਰੇ 88 ਤੋਂ।
ਹਾਂ, ਉਦੋਂ ਕੌਣ ਸਰਪੰਚ ਪੁੰਚ ਹੁੰਦੇ ਸੀ?
ਉਹ ਜਿਹੜਾ ਸਰਪੰਚ ਸੀਗੇ, ਹੁਣ ਤਾਂ ਸਰਪੰਚ ਹੀ ਖਤਮ ਹੋ ਗਈ, ਹੁਣ ਕੌਂਸਲ ਚੱਲ ਪਏ।
ਨਹੀਂ ਠੀਕ ਆ। ਇੱਥੇ ਕੋਈ ਆਉਂਦਾ ਹੁੰਦਾ ਹੁਣ ਚਮਕੀਲੇ ਦਾ
ਉਹ ਜੀ ਵਰਸ਼ਾ ਦੇ ਨਹੀਂ ਆਉਂਦੇ ਨੇ।
ਬਰਸੀ ਵਾਲੇ ਦਿਨ?
ਬਸ ਬਸ।
ਹੁਣ ਨਹੀਂ ਕੋਈ ਆਉਂਦਾ ਹੈਗਾ।
ਉਹ ਕਦੇ ਆ ਜਾਂਦੇ ਬਾਹਰ ਭਾਈ, ਮੇਰੇ ਟੁੱਟੀਆਂ ਲੱਤਾਂ ਦੋਨੇ।
ਹਾਂ।
ਇੱਥੇ ਆ ਕੇ ਝਾੜੂ ਪੋਚਾ ਮਾਰ ਕੇ ਬੈਠੇ ਰਹੀਦਾ, ਘੁੱਟ ਚਾਹ ਬਣਾ ਲਈ ਦੀ ਆ, ਪੀ ਲਈ ਦੀ ਆ।
ਹੂੰ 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 ਹੂੰ।
ਆਹ ਘਰ ਮੇਰੇ ਨਾਲ ਹੀ ਆ ਜੀ।
ਆਹੋ, ਮੈਨੂੰ ਪਤਾ। ਨਹੀਂ ਠੀਕ ਆ।
ਇਹ ਲੜਕੀ ਆਪਣੀ ਆ?
ਹਾਂ,
ਕੀ ਨਾਮ ਬੇਟਾ? ਸ਼ਾਹਿਦ। ਕੀ ਕਿਆ ਹਾਲ ਆ?
ਸਹਿਜ।
ਸ਼ਾਹਿਦ। ਉਹ ਮੇਰੇ ਦੋਤੇ ਦਾ ਵੀ ਨਾਮ ਸ਼ਾਹਿਦ ਆ। ਹਾਂ ਹਾਂ, ਸ਼ਾਹਿਦ।
ਅੱਛਾ, ਦੋਤੇ ਦਾ ਨਾਮ ਵੀ ਸਹਿਜ ਆ। ਨਹੀਂ ਠੀਕ ਆ। ਨਹੀਂ ਫਿਰ ਇੱਥੇ ਹੁਣ ਆਉਂਦਾ ਕੋਈ ਨਹੀਂ ਹੈਗਾ ਹੈ, ਬਸ ਬਰਸੀ ਬੁਰਸੀ ਵੇਲੇ ਹੀ ਆਉਂਦੇ ਆ।
ਬਾਰਸੀ ਵੇਲੇ ਆਉਂਦੇ ਪਾਸੇ ਉਹ ਮੇਲਾ ਲੱਗਿਆ ਰਹਿਣਾ ਇੱਥੇ।
ਅੱਛਾ, ਕੋਈ ਨਾ ਕੋਈ।
ਕੋਈ ਆ ਗਿਆ, ਕੋਈ ਆ ਗਿਆ, ਕੋਈ ਖਾਣ ਪੀਣ ਵਾਲੇ ਵੱਧ ਆਉਂਦੇ।
ਹੈਂ।
ਉਹ ਮੇਰੇ ਬੈਠੇ ਨੂੰ ਹਟਾ ਤੇ।
ਨਹੀਂ, ਵਧੀਆ ਕੀਤਾ।
ਹਾਂ,
ਵਧੀਆ ਕੀਤਾ।
ਹਾਏ, ਪੁਲਿਸ ਵਾਲੇ ਵੀ ਆਏ ਮੇਰੇ ਕੋਲ।
ਹਾਂ।
ਕਹਿੰਦਾ, ਬਾਬਾ ਇੱਥੇ ਜੇ ਫੜ ਲਿਆ ਨਾ, ਦੇਖਦੇ ਪਹਿਲਾਂ ਤੈਨੂੰ ਫੜਨਾ। ਮੈਂ ਕਿਹਾ, ਮੈਂ ਤਾਂ ਫੜੋਗੇ ਫੜੋਗੇ।
ਹਾਂ।
ਉਹ ਕਈ ਵਾਰ ਮੈਂ ਗੇਟ ਬੰਦ ਕਰਦਾ, ਕਹਿਣਾ ਟੱਪ ਕੇ ਫੇਰ ਅੰਦਰ ਵੜ ਜਾਂਦੇ ਨੇ।
ਨਹੀਂ, ਠੀਕ ਆ। ਫਰੈਂਡਸ ਨਾ ਆ ਉੱਪਰ ਵੀਡੀਓ ਦਾ ਲਿੰਕ ਆਉਂਦਾ ਵਾ, ਜੇਕਰ ਬਰਸੀ ਵਾਲੀਆਂ ਮੇਰੀਆਂ ਦੂਜੀਆਂ ਵੀਡੀਓ ਦੇਖਣੀਆਂ ਨੇ, ਉੱਪਰ ਵੀਡੀਓ ਤੇ ਕਲਿੱਕ ਕਰਕੇ ਮੇਰੀਆਂ ਦੂਜੀਆਂ ਵੀਡੀਓ ਵੀ ਦੇਖ ਸਕਦੇ ਹੋ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.
Video ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਮਤ ਭੁੱਲਣਾ।